ਕਿਸੇ ਨੂੰ ਤਿੰਨ ਰੋਟੀਆਂ ਨਾ ਦਿਆ ਕਰੋ। ਟਿਫਨ ਦੇ ਵਿੱਚ ਤਿੰਨ ਰੋਟੀਆਂ ਕਦੇ ਵੀ ਨਹੀਂ ਪਾਣੀਆਂ ਚਾਹੀਦੀਆਂ। ਇਹ ਗੱਲ ਕਿਉਂ ਟੋਕੀ ਜਾਂਦੀ ਹੈ? ਤੁਸੀਂ ਅਕਸਰ ਸੁਣਿਆ ਹੋਵੇਗਾ ਆਪਣੇ ਮੰਮੀ ਤੋਂ, ਆਪਣੇ ਦਾਦਾ ਦਾਦੀ ਜਾਂ ਫਿਰ ਨਾਨੀ ਤੋਂ ਵੀ, ਬਜ਼ੁਰਗਾਂ ਤੋਂ ਸੁਣਿਆ ਹੋਵੇਗਾ। ਉਹ ਅਕਸਰ ਟੋਕਦੇ ਨੇ ਕਿ ਤਿੰਨ ਚੀਜ਼ਾਂ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ ਨੇ। ਇਹ ਅਸਲ ਦੇ ਵਿੱਚ ਕੋਈ ਸੱਚਾਈ ਹੈ ਜਾਂ ਫਿਰ ਕੋਈ ਕਹਿ ਸਕਦੇ ਹਾਂ ਅੰਧਵਿਸ਼ਵਾਸ ਹੈ? ਆਖਿਰ ਕਿਉਂ ਕਹੀ ਜਾਂਦੀ ਹੈ ਵੀ ਤਿੰਨ ਚੀਜ਼ਾਂ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ ਜਾਂ ਫਿਰ ਤਿੰਨ ਰੋਟੀਆਂ ਨਹੀਂ ਖਾਣੀਆਂ ਚਾਹੀਦੀਆਂ, ਫਿਰ ਕੋਈ ਵੀ ਚੀਜ਼ ਨੂੰ ਲੈ ਲਓ, ਤਿੰਨ ਚੀਜ਼ ਨੂੰ ਟੋਕੀਆਂ ਜਾਂਦੀਆਂ ਨੇ। ਦਰਅਸਲ ਭਾਰਤੀ ਪਰਿਵਾਰਾਂ ਦੇ ਵਿੱਚ ਖਾਣ ਪੀਣ ਦੇ ਨਾਲ ਜੁੜੀਆਂ ਕਈ ਪਰੰਪਰਾਵਾਂ ਅਤੇ ਮਾਨਤਾਵਾਂ ਅੱਜ ਵੀ ਮੰਨੀਆਂ ਜਾਂਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਇਹ ਹੈ, ਥਾਲੀ ਦੇ ਵਿੱਚ ਤਿੰਨ ਰੋਟੀਆਂ ਇੱਕੋ ਵਾਰ ਨਹੀਂ ਰੱਖੀਆਂ ਜਾਂਦੀਆਂ। ਮਾਵਾਂ, ਨਾਨੀਆਂ ਅਤੇ ਦਾਦੀਆਂ ਅਕਸਰ ਕਹਿੰਦੀਆਂ ਨੇ, ਤਿੰਨ ਨਾ ਖਾਓ, ਦੋ ਜਾਂ ਫਿਰ ਚਾਰ ਲਓ। ਇਸ ਦੇ ਪਿੱਛੇ ਕਈ ਧਾਰਮਿਕ, ਜੋਤਿਸ਼ੀ ਅਤੇ ਸਿਹਤ ਨਾਲ ਜੁੜੇ ਕਾਰਨ ਵੀ ਦੱਸੇ ਜਾਂਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਧਾਰਮਿਕ ਅਤੇ ਜੋਤਿਸ਼ੀ ਮਾਨਤਾਵਾਂ ਦੇ ਅਨੁਸਾਰ। ਤਾਂ ਦੱਸ ਦਈਏ ਕਿ ਕੁਝ ਜੋਤਿਸ਼ ਦੇ ਅਨੁਸਾਰ ਅੰਕ ਜੋਤਿਸ਼ ਦੇ ਵਿੱਚ ਤਿੰਨ ਅੰਕ ਨੂੰ ਅਸ਼ੁਭ ਮੰਨਿਆ ਜਾਂਦਾ ਹੈ ਅਤੇ ਇਸ ਨੂੰ ਨਕਾਰਾਤਮਕ ਊਰਜਾ ਦੇ ਨਾਲ ਜੋੜਿਆ ਜਾਂਦਾ ਹੈ। ਪੁਰਾਣੀ ਮਾਨਤਾ ਹੈ ਕਿ ਮ੍ਰਿਤਕ ਦੇ ਨਾਮ ਦੇ ਉੱਤੇ ਭੋਜਨ ਦੇ ਦੌਰਾਨ ਹੀ ਥਾਲੀ ਦੇ ਵਿੱਚ ਤਿੰਨ ਰੋਟੀਆਂ ਰੱਖੀਆਂ ਜਾਂਦੀਆਂ ਨੇ। ਇਸ ਦੇ ਲਈ ਜੀਵਨ ਵਿਅਕਤੀ ਦੇ ਲਈ ਤਿੰਨ ਰੋਟੀਆਂ ਰੱਖਣ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਫਿਰ ਆਂਦਾ ਬਜ਼ੁਰਗਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦਾਦੀ ਨਾਨੀ ਤੋਂ ਮਿਲੀ ਇਹ ਸਿੱਖਿਆ ਪੀੜ੍ਹੀ ਦਰ ਪੀੜ੍ਹੀ ਘਰਾਂ ਦੇ ਵਿੱਚ ਰਿਵਾਜ ਬਣ ਗਈ ਹੈ। ਪਹਿਲਾਂ ਧਾਰਮਿਕ ਮਾਨਤਾਵਾਂ ਦੇ ਕਾਰਨ ਇਸ ਦਾ ਪਾਲਣ ਹੁੰਦਾ ਸੀਗਾ, ਪਰ ਹੌਲੀ-ਹੌਲੀ ਇਹ ਸਿਹਤ ਨਾਲ ਜੁੜੀ ਆਦਤ ਵਾਂਗ ਮੰਨੀ ਜਾਂਦੀ ਹੈ। ਇਹ ਸਿਖਾਉਂਦੀ ਹੈ ਕਿ ਭੋਜਨ ਹਮੇਸ਼ਾ ਸੰਤੁਲਿਤ ਮਾਤਰਾ ਦੇ ਵਿੱਚ ਹੀ ਕਰਨਾ ਚਾਹੀਦਾ ਹੈ। ਜੇਕਰ ਸਿਹਤ ਦੇ ਨਜ਼ਰੀਏ ਦੇ ਨਾਲ ਦੇਖੀਏ ਤਾਂ ਹੈਲਥ ਮਾਹਿਰਾਂ ਦੇ ਅਨੁਸਾਰ ਵੀ ਤਿੰਨ ਰੋਟੀਆਂ ਇੱਕੋ ਵਾਰ ਖਾਣਾ ਹਰ ਕਿਸੇ ਲਈ ਉਚਿਤ ਨਹੀਂ ਹੈ। ਸੰਤੁਲਿਤ ਭੋਜਨ ਦੇ ਵਿੱਚ ਦੋ ਰੋਟੀਆਂ, ਇੱਕ ਕਟੋਰੀ ਦਾਲ, ਸਬਜ਼ੀ ਅਤੇ ਕੁਝ ਚੌਲ ਕਾਫੀ ਮੰਨੇ ਜਾਂਦੇ ਨੇ। ਤਿੰਨ ਰੋਟੀਆਂ ਦੇ ਨਾਲ ਪਚਾਉਣ ਦੀ ਸਮੱਸਿਆ, ਭਾਰਾਪਨ ਅਤੇ ਭਾਰ ਵਧਣ ਦਾ ਖਤਰਾ ਵੀ ਬਣ ਸਕਦਾ ਹੈ। ਜੇਕਰ ਹੋਰ ਖਾਣ ਪੀਣ ਦੀਆਂ ਪਰੰਪਰਾਵਾਂ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਸੰਸਕ੍ਰਿਤੀ ਦੇ ਵਿੱਚ ਕਈ ਹੋਰ ਨਿਯਮ ਵੀ ਮੰਨੇ ਜਾਂਦੇ ਨੇ, ਜਿਵੇਂ ਕਿ ਰਾਤ ਨੂੰ ਦਹੀਂ ਨਾ ਖਾਣਾ, ਭੋਜਨ ਤੋਂ ਬਾਅਦ ਕੁਝ ਮਿੱਠਾ ਜ਼ਰੂਰ ਖਾਣਾ ਜਾਂ ਫਿਰ ਲੂਣ ਚੁਟਕੀ ਦੇ ਨਾਲ ਵੀ ਸ਼ਾਮਿਲ ਕਰਨਾ। ਇਹ ਸਾਰੀਆਂ ਆਦਤਾਂ ਖਾਣ ਪੀਣ ਦੇ ਵਿੱਚ ਅਨੁਸ਼ਾਸਨ ਅਤੇ ਸੰਤੁਲਨ ਬਣਾਈ ਰੱਖਣ ਦੇ ਲਈ ਮੰਨੀਆਂ ਜਾਂਦੀਆਂ ਨੇ। ਆਖਿਰ ਸੱਚਾਈ ਕੀ ਹੈ? ਵਿਗਿਆਨ ਕੀ ਕਹਿੰਦਾ ਹੈ? ਤਾਂ ਵਿਗਿਆਨਿਕ ਤੌਰ ਤੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਰੋਟੀਆਂ ਨਾ ਰੱਖਣ ਦਾ ਕੋਈ ਸਿੱਧਾ ਕਾਰਨ ਨਹੀਂ ਮਿਲਦਾ। ਇਹ ਮੁੱਖ ਤੌਰ ਦੇ ਉੱਤੇ ਧਾਰਮਿਕ ਅਤੇ ਪਰੰਪਰਾ ਆਦਤਾਂ ਦੇ ਨਾਲ ਜੁੜਿਆ ਹੋਇਆ। ਫਿਰ ਵੀ ਸਿਹਤ ਦੇ ਪੱਖੋਂ ਦੋ ਜਾਂ ਫਿਰ ਚਾਰ ਰੋਟੀਆਂ ਖਾਣਾ ਸੰਤੁਲਿਤ ਭੋਜਨ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਜੇਕਰ ਤੁਹਾਨੂੰ ਇਸ ਬਾਰੇ ਨਹੀਂ ਪਤਾ ਸੀਗਾ ਤਾਂ ਇਹ ਵੀਡੀਓ ਤੁਸੀਂ ਧਿਆਨ ਨਾਲ ਜ਼ਰੂਰ ਸੁਣ ਲਿਓ ਇੱਕ ਵਾਰ ਫਿਰ ਤੋਂ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆਉਂਦਾ ਹੈ ਕਿ ਸਾਨੂੰ ਤਿੰਨ ਰੋਟੀਆਂ ਖਾਣ ਤੋਂ ਜਾਂ ਫਿਰ ਤਿੰਨ ਰੋਟੀਆਂ ਥਾਲੀ ਦੇ ਵਿੱਚ ਰੱਖਣ ਤੋਂ ਜਾਂ ਫਿਰ ਤਿੰਨ ਰੋਟੀਆਂ ਕਿਤੇ ਲੈ ਕੇ ਜਾਣ ਤੋਂ ਕਿਉਂ ਰੋਕਿਆ ਜਾਂਦਾ ਹੈਗਾ। ਤਾਂ ਸ਼ਾਇਦ ਉਮੀਦ ਕਰਦੀ ਹਾਂ ਤੁਹਾਨੂੰ ਇਸ ਦਾ ਸਹੀ ਜਵਾਬ ਅੱਜ ਮਿਲ ਗਿਆ ਹੋਵੇਗਾ।